ਜੇ ਤੁਸੀਂ ਚੁਕੰਦਰ ਦਾ ਹਲਵਾ ਜੀ ਆਹ ਤਰੀਕੇ ਦੇ ਨਾਲ ਬਣਾ ਕੇ ਖਾ ਲਿਆ, ਸਾਰੀ ਸਰਦੀ ਤੁਹਾਨੂੰ ਦਵਾਈਆਂ ਖਾਣ ਦੀ ਲੋੜ ਨਹੀਂ ਹੈਗੀ, ਨਾ ਤੁਹਾਡੇ ਜੋੜਾਂ ਦੇ ਵਿੱਚ ਦਰਦ ਹੋਊਗਾ, ਨਾ ਹੀ ਤੁਹਾਨੂੰ ਸਾਰੀ ਸਰਦੀ ਜੀ ਹਾਰਟ ਅਟੈਕ ਹੋਊਗਾ। ਇਹ ਤੁਸੀਂ ਤਿਆਰ ਕਿਵੇਂ ਕਰਨਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੁਸੀਂ ਕਰਨਾ ਕੀ ਜੀ, ਚੁਕੰਦਰ ਲੈਣਾ ਗਾ, ਤੁਸੀਂ ਇਹਨੂੰ ਉੱਤੋਂ ਛਿੱਲ ਲਿਓ, ਛਿੱਲਣ ਤੋਂ ਬਾਅਦ ਜੀ ਚੰਗੇ ਤਰੀਕੇ ਦੇ ਨਾਲ ਧੋ ਲਿਓ। ਉਦੂੰ ਬਾਅਦ ਇਹਦੇ ਤੁਸੀਂ ਗੋਲ ਗੋਲ ਪੀਸ ਕੱਟ ਲਿਓ। ਉਦੂੰ ਬਾਅਦ ਜੀ ਇਹਦੇ ਤੁਸੀਂ ਬਰੀਕ ਬਰੀਕ ਪੀਸ ਕੱਟ ਲਿਓ। ਫਿਰ ਇਹਨੂੰ ਤੁਸੀਂ ਮਿਕਸੀ ਜਾਰ ਦੇ ਵਿੱਚ ਪਾ ਲਿਓ। ਅੱਧਾ ਗਲਾਸ ਇਹਦੇ ਵਿੱਚ ਤੁਸੀਂ ਪਾਣਾ ਜੀ ਪਾਣੀ ਦਾ। ਇਹਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਗ੍ਰਾਈਂਡ ਕਰਨਾ, ਓਨਾ ਚਿਰ ਗ੍ਰਾਈਂਡ ਕਰਨਾ ਜਿੰਨਾ ਚਿਰ ਚੁਕੰਦਰ ਦਾ ਸਾਰਾ ਜੂਸ ਨਹੀਂ ਨਿਕਲਦਾ ਹੈਗਾ। ਉਦੂੰ ਬਾਅਦ ਜੀ ਇਹਨੂੰ ਤੁਸੀਂ ਛਾਣਨੀ ਦੇ ਨਾਲ ਕਿਸੇ ਭਾਂਡੇ ਦੇ ਵਿੱਚ ਛਾਣ ਲਿਓ। ਉਦੂੰ ਬਾਅਦ ਜੀ ਤੁਹਾਨੂੰ ਚਾਹੀਦਾ ਅਰਾਰੋਟ। ਅਰਾਰੋਟ ਇਹਦੇ ਵਿੱਚ ਪਾ ਕੇ ਜੀ ਤੁਸੀਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ। ਓਨਾ ਚਿਰ ਮਿਕਸ ਕਰ ਲਿਓ ਜਿੰਨਾ ਚਿਰ ਇਹਦੀਆਂ ਸਾਰੀਆਂ ਗੰਢਾਂ ਨੇ ਸਾਰੀਆਂ ਮਰ ਨਹੀਂ ਜਾਂਦੀਆਂ ਹੈਗੀਆਂ। ਉਦੂੰ ਬਾਅਦ ਜੀ ਤੁਸੀਂ ਇੱਕ ਕੜਾਹੀ ਲੈਣੀ ਹੈ, ਕੜਾਹੀ ਨੂੰ ਜੀ ਗੈਸ ਔਨ ਕਰਕੇ ਰੱਖ ਲਿਓ। ਫਿਰ ਇਹਦੇ ਵਿੱਚ ਜਿਹੜਾ ਆਪਾਂ ਨੇ ਇਹ ਮਿਕਸਚਰ ਤਿਆਰ ਕਰਿਆ ਸੀਗਾ, ਇਹ ਵਿੱਚ ਪਾ ਲਿਓ। ਇਹਨੂੰ ਤੁਸੀਂ ਘੱਟ ਤੋਂ ਘੱਟ ਜੀ 10-15 ਮਿੰਟ ਪਕਾਣਾ ਹੈਗਾ, ਓਨਾ ਚਿਰ ਪਕਾਣਾ ਜਿੰਨਾ ਚਿਰ ਇਹ ਗਾੜ੍ਹਾ ਨਹੀਂ ਹੁੰਦਾ ਹੈਗਾ। ਜਦੋਂ ਇਹ ਗਾੜ੍ਹਾ ਹੋ ਗਿਆ ਜੀ, ਉਦੂੰ ਬਾਅਦ ਇਹਦੇ ਵਿੱਚ ਤੁਸੀਂ ਪਾਣੀ ਜੀ ਚੀਨੀ। ਚੀਨੀ ਆਪਾਂ ਨੇ ਇੱਕ ਕੌਲੀ ਪਾਣੀ ਹੈਗੀ। ਇਹਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ। ਜਦੋਂ ਇਹ ਮਿਕਸ ਹੋ ਗਈ ਜੀ, ਉਦੂੰ ਬਾਅਦ ਇਹਦੇ ਵਿੱਚ ਤੁਸੀਂ 2-4 ਚਮਚੇ ਪਾਣੇ ਨੇ ਜੀ ਦੇਸੀ ਘਿਓ ਦੇ। ਦੇਸੀ ਘਿਓ ਪਾ ਕੇ ਇਹਨੂੰ ਵੀ ਤੁਸੀਂ ਚੰਗੇ ਤਰੀਕੇ ਨਾਲ ਮਿਕਸ ਕਰ ਲਿਓ। ਤੇ ਉਦੂੰ ਬਾਅਦ ਜੀ ਆਪਾਂ ਨੂੰ ਚਾਹੀਦੇ ਨੇ ਜੀ ਮਗਜ਼। ਮਗਜ਼ ਪਾ ਕੇ ਇਹਨੂੰ ਵੀ ਤੁਸੀਂ ਚੰਗੇ ਤਰੀਕੇ ਨਾਲ ਮਿਕਸ ਕਰ ਲਿਓ। ਲਓ ਜੀ, ਇਹ ਆਪਣਾ ਜਿਹੜਾ ਹਲਵਾ ਇਹ ਬਣਨਾ ਸਟਾਰਟ ਹੋ ਗਿਆ। ਤੇ ਇਹਦੇ ਵਿੱਚ ਆਪਾਂ ਜੀ ਫਲੇਵਰ ਵਾਸਤੇ ਪਾਵਾਂਗੇ ਜੀ ਇਲਾਇਚੀਆਂ ਦਾ ਪਾਊਡਰ। ਇਹ ਵੀ ਆਪਾਂ ਪਾ ਕੇ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਤੇ ਉਦੂੰ ਬਾਅਦ ਇਹਨੂੰ ਤੁਸੀਂ ਭਾਂਡੇ ਦੇ ਵਿੱਚ ਕੱਢ ਲਓ। ਜਿਹੜਾ ਇਹ ਤੁਹਾਡਾ ਚੁਕੰਦਰ ਦਾ ਹਲਵਾ ਜੀ ਗਰਮਾ ਗਰਮ ਬਣ ਕੇ ਤਿਆਰ ਹੈ। ਇਹ ਤੁਸੀਂ ਇਹਨੂੰ ਗਰਮ ਗਰਮ ਵੀ ਖਾ ਸਕਦੇ ਹੋ ਜਾਂ ਫਿਰ ਇਹਦੀਆਂ ਤੁਸੀਂ ਜੀ ਬਰਫੀਆਂ ਜਮਾ ਲਓ। ਇਹ ਤੁਸੀਂ ਭਾਂਡੇ ਦੇ ਵਿੱਚ ਕੱਢ ਕੇ ਰੱਖ ਦੋਗੇ, ਇਹ ਜਦੋਂ ਤੁਸੀਂ ਅੱਧਾ ਘੰਟਾ ਇਹ ਰੱਖਤਾ, ਇਹ ਸੈੱਟ ਹੋ ਜੂਗਾ। ਉਦੂੰ ਬਾਅਦ ਇਹਨੂੰ ਤੁਸੀਂ ਕਿਸੇ ਪਲੇਟ ਦੇ ਵਿੱਚ ਕੱਢ ਕੇ ਆਪਦੇ ਸੇਬ ਦੀਆਂ ਤੁਸੀਂ ਗੋਲ ਗੋਲ ਪੀਸ ਵੀ ਕੱਟ ਸਕਦੇ ਹੋ ਜਾਂ ਤੁਸੀਂ ਬਰਫੀ ਟਾਈਪ ਵੀ ਪੀਸ ਕੱਟ ਸਕਦੇ ਹੋ, ਜਿਹੜੇ ਤੁਹਾਡੇ ਬੱਚੇ ਨੂੰ ਬਹੁਤ ਪਸੰਦ ਆਣਗੀਆਂ। ਇਹ ਜਿਹੜੀਆਂ ਬਾਹਰ ਦੀਆਂ ਬਾਜ਼ਾਰੂ ਆਪਣੀਆਂ ਚੀਜ਼ਾਂ ਹੁੰਦੀਆਂ ਨੇ, ਉਹਨਾਂ ਨਾਲੋਂ ਇਹ ਚੀਜ਼ 100 ਗੁਣੀ ਚੰਗੀ ਹੈ। ਜਿਹੜੇ ਜਵਾਕ ਬਾਹਰ ਦੀਆਂ ਚੈਰੀਆਂ ਖਾਂਦੇ ਨੇ ਜਾਂ ਇੱਕ ਹੋਰ ਚੀਜ਼ਾਂ ਚੱਲ ਰਹੀਆਂ ਨੇ, ਪਤਾ ਨਹੀਂ ਕੀ ਅੱਲ ਬੱਲ ਚੱਲ ਰਿਹਾ, ਜਵਾਕ ਜਿਹੜੇ ਭੱਜ ਭੱਜ ਕੇ ਦੁਕਾਨਾਂ ਤੇ ਜਾਂਦੇ ਨੇ, ਮੈਂ ਆਹ ਖਾਣਾ, ਮੈਂ ਆਹ ਖਾਣਾ, ਤੁਸੀਂ ਉਹਨਾਂ ਨੂੰ ਇਹ ਚੀਜ਼ ਤਿਆਰ ਕਰਕੇ ਦੇ ਦਿਓ, ਰੋਜ਼ ਮੰਗਿਆ ਕਰਨਗੇ। ਤੇ ਇਹਦੇ ਇੰਨੇ ਬੈਨੀਫਿਟ ਨੇ, ਜਿਹੜਾ ਤੁਹਾਡਾ ਖੂਨ ਹੈ ਉਹਨੂੰ ਇਹ ਗਾੜ੍ਹਾ ਨਹੀਂ ਹੋਣ ਦਿੰਦਾ ਹੈਗਾ, ਤੇ ਜੇ ਤੁਹਾਡੇ ਵਿੱਚ ਖੂਨ ਦੀ ਕਮੀ ਹੈ ਉਹਨੂੰ ਪੂਰਾ ਕਰੂਗਾ। ਤੇ ਵੀਡੀਓ ਚੰਗੀ ਲੱਗੀ ਤਾਂ ਜੀ ਸ਼ੇਅਰ ਜ਼ਰੂਰ ਕਰ।